ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸਾਡੀਆਂ ਭੈਣਾਂ ਲਈ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਨਵੇਂ ਟੌਪਿਕ ਤੇ। ਜਿਵੇਂ ਆਪਣੇ ਗੈਸ ਸਿਲੰਡਰ ਹੁੰਦੇ ਆ, ਗੈਸ ਸਿਲੰਡਰਾਂ ਦਾ ਆਪਾਂ ਪਤਾ ਕਰਾਂਗੇ ਵੀ ਆਪਣੇ ਕਿੰਨੇ ਕਿੰਨੇ ਰਹਿ ਜਾਂਦੇ, ਕਿਉਂਕਿ ਭੈਣਾਂ ਨੂੰ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਸਿਲੰਡਰ ਕਿੰਨ ਖਤਮ ਹੋਣ ਵਾਲਾ, ਐਵੇਂ ਆਪਾਂ ਚੁੱਕ ਚੁੱਕ ਵੇਖੀਦਾ ਸਿਲੰਡਰ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਨਹੀਂ, ਪਤਾ ਹੀ ਨਹੀਂ ਲੱਗਦਾ ਵੀ ਕਿੰਨੀ ਕੁ ਗੈਸ ਹੋਊਗੀ ਵਿੱਚ, ਕਿੰਨੀ ਨਹੀਂ। ਤੇ ਉਸੇ ਤਰ੍ਹਾਂ ਆਪਾਂ ਇਹਨੂੰ ਆਪਾਂ ਘਰ ਵਿੱਚ ਹੀ ਆਪਾਂ ਅੱਜ ਪਤਾ ਕਰਾਂਗੇ। ਇਸੇ ਤਰ੍ਹਾਂ ਇਹ ਵੀ ਮੈਂ ਵੀਡੀਓ ਵੇਖੀ ਸੀ ਤੇ ਮੈਂ ਕਿਹਾ ਮੈਂ ਵੀ ਐਕਸਪੈਰੀਮੈਂਟ ਕਰਕੇ ਵੇਖ ਲਾਂ ਵੀ ਇਹ ਸਹੀ ਹੁੰਦਾ ਵੀ ਹੈ ਕਿ ਨਹੀਂ। ਇਸ ਤਰ੍ਹਾਂ ਆਪਾਂ ਚੁੱਕ ਕੇ ਵੇਖਦੇ ਹਾਂ। ਇਹ ਜਿਹੜਾ ਸਿਲੰਡਰ ਮੈਂ ਚੁੱਕਿਆ ਇਹ ਨਾ ਜੇ ਬਿਲਕੁਲ ਖਾਲੀ ਹੈ, ਇਹ ਸਿਲੰਡਰ ਖਤਮ ਹੋਇਆ ਸੀ ਕੱਲ੍ਹ ਪਰਸੋਂ ਹੀ। ਤੇ ਇਹ ਜਿਹੜਾ ਦੂਸਰੇ ਵਾਲਾ ਸਿਲੰਡਰ ਹੁਣ ਮੈਂ ਚੁੱਕਿਆ, ਇਹ ਨਵਾਂ ਭਰਿਆ ਹੋਇਆ ਸਿਲੰਡਰ ਲਾਇਆ ਕੱਲ੍ਹ ਪਰਸੋਂ ਹੀ ਮੈਂ, ਤੇ ਇਹ ਬਿਲਕੁਲ ਭਰਿਆ ਹੋਇਆ। ਤੇ ਜਿਹੜਾ ਦੂਸਰੇ ਵਾਲਾ ਸਿਲੰਡਰ ਉਹ ਬਿਲਕੁਲ ਖਾਲੀ ਹੈ। ਤੇ ਆਪਾਂ ਲੈ ਲੈਣਾ ਜੀ ਨੋਰਮਲ ਪਾਣੀ, ਕੋਈ ਵੀ ਨੋਰਮਲ ਪਾਣੀ ਪਾਣੀ ਲੈ ਲਓ, ਗਰਮ ਪਾਣੀ ਨਹੀਂ ਲੈਣਾ ਆਪਾਂ, ਨੋਰਮਲ ਪਾਣੀ ਲੈਣਾ। ਆਪਾਂ ਬਸ ਚੈੱਕ ਹੀ ਕਰਨਾ ਵੀ ਆਪਣੇ ਸਿਲੰਡਰ ਕਿੰਨੇ ਰਹਿ ਗਏ। ਇਸ ਤਰ੍ਹਾਂ ਆਪਾਂ ਦੱਸਣਾ ਹੀ ਹੈ ਤੁਹਾਨੂੰ। ਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸਿਲੰਡਰਾਂ ਦੇ ਉੱਤੇ ਪਾਣੀ ਪਾ ਦੇਣਾ ਚਾਰ ਚੁਫੇਰੇ। ਤੇ ਇਸ ਤਰ੍ਹਾਂ ਸਿਲੰਡਰਾਂ ਦੇ ਉੱਤੇ ਪਾਣੀ ਪਾ ਕੇ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦਾ ਕਿਵੇਂ ਚੈੱਕ ਕਰਾਂਗੇ ਵੀ ਕਿੰਨੀ ਗੈਸ ਰਹਿ ਗਈ। ਜਿਵੇਂ ਭਰਿਆ ਸਿਲੰਡਰ, ਭਰੇ ਤੇ ਵੀ ਆਪਾਂ ਪਾਤਾ ਪਾਣੀ, ਤੇ ਜਿਹੜਾ ਖਤਮ ਹੋਇਆ ਖਤਮ ਤੇ ਵੀ ਪਾਤਾ। ਤੇ ਜਿਹੜੀ ਗੈਸ ਹੁੰਦੀ ਨਾ ਠੰਡੀ ਹੁੰਦੀ ਹੈ ਆਪਾਂ ਨੂੰ, ਕਿਉਂਕਿ ਆਪਾਂ ਜਿਵੇਂ ਸਿਆਲ ਦੇ ਵਿੱਚ ਗਰਮ ਪਾਣੀ ਪਾਉਂਦੇ ਹਾਂ ਤੇ ਕਿਵੇਂ ਧੂੰਆਂ ਬਣ ਕੇ ਤਾਂਹ ਨੂੰ ਆ ਜਾਂਦੀ, ਕਿਉਂਕਿ ਠੰਡੀ ਗੈਸ ਹੋਣ ਕਾਰਨ ਨਾ ਸਿਆਲ ਦੇ ਵਿੱਚ ਹੋਰ ਥੱਲੇ ਜੰਮ ਜਾਂਦੀ। ਤੇ ਆਪਾਂ ਗਰਮ ਪਾਣੀ ਪਾ ਕੇ ਤੇ ਗੈਸ ਚੋਂ ਸਿਲੰਡਰ ਚੋਂ ਗੈਸ ਕੱਢਦੇ ਹਾਂ, ਕਿਉਂਕਿ ਆਖੀਦਾ ਇਹਨੂੰ ਬੱਠਲ ਦੇ ਵਿੱਚ ਗਰਮ ਪਾਣੀ ਪਾ ਕੇ ਕਦੀ ਸਿਲੰਡਰ ਨੂੰ ਵਿੱਚ ਰੱਖੀਦਾ ਕਿਵੇਂ। ਤੇ ਇਸੇ ਤਰ੍ਹਾਂ ਆਪਣੀ ਜਿਹੜੀ ਗੈਸ ਹੁੰਦੀ ਨਾ ਠੰਡੀ ਹੁੰਦੀ, ਜਦੋਂ ਆਪਾਂ ਇਹ ਪਾਣੀ ਪਾਵਾਂਗੇ ਨਾ ਤੇ ਇਹ ਜਿਹੜਾ ਨਾ ਉੱਪਰੋਂ ਜਿਹੜਾ ਖਾਲੀ ਸਿਲੰਡਰ ਹੋਊਗਾ, ਜਿੰਨਾ ਖਾਲੀ ਸਿਲੰਡਰ ਹੋਊਗਾ ਉਹ ਬਿਲਕੁਲ ਐਂ ਡਰਾਈ ਹੋਣ ਲੱਗ ਜੂਗਾ, ਸੁੱਕਣ ਲੱਗ ਜੂਗਾ। ਤੇ ਜਿਹੜਾ ਆਪਣੇ ਭਰਿਆ ਸਿਲੰਡਰ ਹੋਊਗਾ ਉਹਦੇ ਉੱਤੇ ਜਿਵੇਂ ਆਪਾਂ ਪਾਣੀ ਬਰਫ ਵਾਲਾ ਨਹੀਂ ਪਾਉਂਦੇ ਕਿਸੇ ਗਲਾਸ ਦੇ ਵਿੱਚ, ਉਵੇਂ ਜਿਵੇਂ ਜ ਸਾਈਡਾਂ 'ਤੇ ਜੰਮਣਾ ਸ਼ੁਰੂ ਹੋ ਜਾਂਦਾ, ਜਿਵੇਂ ਬਰਫ ਵਾਲਾ ਪਾਣੀ ਪਾਇਆ ਹੁੰਦਾ ਉਸ ਤਰ੍ਹਾਂ ਉਹਦੇ 'ਤੇ ਨਾ ਸਾਈਡਾਂ 'ਤੇ ਐਂ ਜਿਵੇਂ ਬੁਲਬੁਲੇ ਜਿਹੇ ਜੰਮ ਜਾਂਦੇ। ਤੇ ਵੇਖੋ ਆਪਣਾ ਜਿਹੜਾ ਖਾਲੀ ਸਿਲੰਡਰ ਨਾ ਬਿਲਕੁਲ ਸੁੱਕ ਗਿਆ, ਵੇਖੋ ਕਿੰਨਾ ਡਰਾਈ ਹੋ ਗਿਆ। ਤੇ ਜਿਹੜਾ ਭਰਿਆ ਸਿਲੰਡਰ ਇਹ ਉੱਤੋਂ ਤੱਕ ਭਰਿਆ ਹੀ ਹੋਇਆ, ਕਿਉਂਕਿ ਕੱਲ੍ਹ ਪਰਸੋਂ ਹੀ ਆਪਾਂ ਲਾਇਆ, ਇਹ ਥੋੜ੍ਹਾ ਹੀ ਮਚਾਇਆ ਆਪਾਂ, ਇੰਨਾ ਨਹੀਂ ਮਚਾਇਆ। ਤੇ ਵੇਖੋ ਇਹ ਬਿਲਕੁਲ ਗਿੱਲਾ ਪਿਆ, ਇਹਦੇ ਸਾਈਡਾਂ 'ਤੇ ਨਾ ਜਿਵੇਂ ਆਪਾਂ ਪਾਣੀ ਬਰਫ ਵਾਲਾ ਪਾਈ ਦਾ ਗਲਾਸ ਦੇ ਵਿੱਚ, ਉਸੇ ਤਰ੍ਹਾਂ ਇਹਦੇ ਆਸੇ ਪਾਸੇ ਨਾ ਹੋ ਗਿਆ ਜਿਵੇਂ ਬਰਫ ਹੁੰਦੀ ਵਿੱਚ। ਤੇ ਜਿਹੜਾ ਭਰੇ ਸਿਲੰਡਰ 'ਚ ਐਵੇਂ ਹੁੰਦੇ, ਜਿਵੇਂ ਮੰਨ ਲਓ ਅੱਧਾ ਤੁਹਾਡਾ ਸਿਲੰਡਰ ਤੇ ਉੱਥੋਂ ਤੱਕ ਆਪਣਾ ਸਿਲੰਡਰ ਇਹਦਾ ਜਿਵੇਂ ਐਂ ਹੋਊਗਾ ਜਿਵੇਂ ਪਾਣੀ ਪਾਇਆ ਹੁੰਦਾ ਬਰਫ ਵਾਲਾ, ਤੇ ਜਿਹੜਾ ਉੱਪਰਲਾ ਖਤਮ ਹੋਇਆ ਹੋਇਆ ਸਿਲੰਡਰ ਹੋਊਗਾ ਨਾ ਉੱਥੋਂ ਬਿਲਕੁਲ ਸੁੱਕ ਜੂਗਾ ਤੁਹਾਡਾ ਪਾਣੀ। ਤੇ ਇਸ ਤਰ੍ਹਾਂ ਆਪਾਂ ਨੂੰ ਘਰੇ ਹੀ ਪਤਾ ਲੱਗ ਜਾਂਦਾ ਵੀ ਆਪਣਾ ਸਿਲੰਡਰ ਕਿੰਨਾ ਕੁ ਰਹਿ ਗਿਆ। ਤੇ ਇਸ ਤਰ੍ਹਾਂ ਕਿਉਂਕਿ ਆਪਾਂ ਹੈ ਨਾ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਤੇ ਮੈਂ ਵੀ ਚੈੱਕ ਕੀਤਾ ਤੇ ਮੈਨੂੰ ਸਹੀ ਲੱਗੀ ਇਹ ਵੀਡੀਓ। ਇਹ ਵੀ ਮੈਂ ਵੀਡੀਓ ਵੇਖੀ ਸੀ ਤੇ ਮੈਂ ਕਿਹਾ ਆਪਾਂ ਵੀ ਘਰੇ ਚੈੱਕ ਕਰਕੇ ਵੇਖਦੇ ਹਾਂ ਤੇ ਨਾਲੇ ਭੈਣਾਂ ਨੂੰ ਦੱਸਦੇ ਹਾਂ।
ਕਿਉਂਕਿ ਭੈਣਾਂ ਨੂੰ ਜ਼ਿਆਦਾ ਫਿਕਰ ਹੁੰਦਾ ਸਿਲੰਡਰਾਂ ਦਾ ਵੀ ਪਤਾ ਨਹੀਂ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਨਹੀਂ। ਅਤੇ ਵੇਖੋ, ਜਿਹੜਾ ਆਪਣਾ ਖਾਲੀ ਸਿਲੰਡਰ ਨਾ ਉਹ ਬਿਲਕੁਲ ਸੁੱਕ ਗਿਆ ਸੀ ਅਤੇ ਜਿਹੜਾ ਭਰਿਆ ਸਿਲੰਡਰ ਵੇਖੋ ਉਵੇਂ ਪਾਣੀ ਦਿਸਦਾ ਪਿਆ ਉਹਦੇ ਉੱਤੇ, ਅਤੇ ਖਾਲ ਜਿਹੜਾ ਖਾਲੀ ਹੈ ਵੇਖੋ ਬਿਲਕੁਲ ਉੱਤੋਂ ਸੁੱਕ ਗਿਆ। ਇਸੇ ਤਰ੍ਹਾਂ ਵੇਖੋ, ਇਹ ਵੀਡੀਓ ਮੈਨੂੰ ਵਧੀਆ ਲੱਗੀ ਹੈ ਕਿਉਂਕਿ ਸਹੀ ਹੈ। ਵੇਖੋ, ਇਸ ਜਿਹੜਾ ਭਰਿਆ ਸਿਲੰਡਰ ਵੇਖ ਉੱਤੋਂ ਬਿਲਕੁਲ ਗਿੱਲਾ ਹੈ, ਕਿਉਂਕਿ ਇਹਨੇ ਨਹੀਂ ਸੁੱਕਣਾ, ਕਿਉਂਕਿ ਇਹਦੇ ਵਿੱਚ ਗੈਸ ਪੂਰੀ ਉੱਤੋਂ ਤੱਕ ਭਰੀ ਹੋਈ। ਇਹ ਜਿਹੜਾ ਗੈਸ ਹੈ ਜਿਹੜਾ ਖਾਲੀ ਹੈ ਬਿਲਕੁਲ ਉੱਤੋਂ ਸੁੱਕੀ ਜਾਂਦਾ, ਇਹ ਹੌਲੀ ਹੌਲੀ ਸੁੱਕ ਜਾਣਾ ਪਾਣੀ ਸਾਰਾ। ਅਤੇ ਜਿਹੜਾ ਆਪਣਾ ਭਰਿਆ ਸਿਲੰਡਰ ਉਹਨੇ ਸੁੱਕਣਾ ਨਹੀਂ, ਉਹਦੇ ਉੱਤੇ ਪਾਣੀ ਉਵੇਂ ਹੀ ਰਹਿਣਾ, ਸਾਈਡਾਂ 'ਤੇ ਜੰਮ ਜਾਣਾ, ਜਿਵੇਂ ਨਾ ਤੁਮਕੇ ਜਿਹੇ ਜੰਮ ਜਾਂਦੇ, ਇਸ ਤਰ੍ਹਾਂ ਤਰੇਲ ਜਿਹੀ ਦੇ ਤੁਮਕੇ ਹੁੰਦੇ ਆ, ਜਿਵੇਂ ਆਪਣੇ ਬਰਫ਼ ਵਾਲੇ ਪਾਣੀ ਦੇ ਤੁਮਕੇ ਜਿਹੇ ਹੁੰਦੇ, ਉਵੇਂ ਜੰਮ ਜਾਣੇ ਆ। ਅਤੇ ਉਸ ਤਰ੍ਹਾਂ ਆਪਣੇ ਜੰਮ ਜੋ ਮੰਨ ਲਓ ਜਿਵੇਂ ਅੱਧਾ ਆਪਣਾ ਸਿਲੰਡਰ ਹੈ, ਜੇ ਮੰਨ ਲਓ ਇੱਕ ਸਿਲੰਡਰ ਹੈ ਆਪਣੇ ਕੋਲ ਅੱਜ ਦੋ ਨੇ, ਇੱਕ ਖਾਲੀ ਉਹ ਤਾਂ ਬਿਲਕੁਲ ਸੁੱਕ ਗਿਆ, ਜਿਵੇਂ ਆਹ ਆਪਣਾ ਪੂਰਾ ਭਰਿਆ ਹੋਇਆ ਇੱਕ ਸਿਲੰਡਰ। ਮੰਨ ਲਓ ਤੁਹਾਡੇ ਕੋਲ ਇੱਕ ਸਿਲੰਡਰ, ਉਹਨੂੰ ਵੇਖਣਾ ਆਪਾਂ, ਮੰਨ ਲਓ ਅੱਧਾ ਤੁਹਾਡਾ ਸਿਲੰਡਰ, ਅਤੇ ਜਦੋਂ ਤੁਸੀਂ ਪਾਣੀ ਪਾਓਗੇ, ਜਿੱਥੋਂ ਸਿਲੰਡਰ ਖਤਮ ਹੋਇਆ ਹੋਇਆ ਹੋਊਗਾ ਜਿੰਨਾ ਓਨਾ ਆਪਣਾ ਸਿਲੰਡਰ ਉੱਥੋਂ ਤੱਕ ਪਾਣੀ ਉਹਨੇ ਸੁੱਕ ਜਾਣਾ, ਅਤੇ ਜਿਹੜਾ ਥੱਲੇ ਜਿੱਥੋਂ ਤੱਕ ਆਪਣੀ ਗੈਸ ਹੋਈ ਓਨਾ ਸਿਲੰਡਰ ਆਪਣਾ ਗਿੱਲਾ ਰਹੂਗਾ। ਇਸੇ ਤਰ੍ਹਾਂ ਆਪਾਂ ਇਹਨੂੰ ਨਾ ਵੇਖ ਸਕਦੇ ਹਾਂ ਘਰ ਦੇ ਵਿੱਚ ਵੀ ਕਿਵੇਂ ਆਪਣਾ ਕਿੰਨਾ ਕੁ ਸਿਲੰਡਰ ਖਤਮ ਹੋ ਗਿਆ ਅਤੇ ਕਿੰਨਾ ਕੁ ਨਹੀਂ। ਵੇਖੋ, ਜਿਹੜੇ ਭਰੇ ਸਿਲੰਡਰ 'ਤੇ ਬਿਲਕੁਲ ਪਾਣੀ ਉਵੇਂ ਹੱਥਾਂ ਨੂੰ ਲੱਗੀ ਜਾਂਦਾ, ਅਤੇ ਜਿਹੜਾ ਇਹ ਵਾਲਾ ਸਿਲੰਡਰ 'ਤੇ ਵੇਖੋ ਇਹ ਬਿਲਕੁਲ ਨਹੀਂ ਪਾਣੀ ਲੱਗਦਾ ਪਿਆ ਹੱਥਾਂ ਨੂੰ। ਤੁਹਾਨੂੰ ਮੈਂ ਵਿਖਾਉਂਦੀ ਪਈ ਹਾਂ, ਬਿਲਕੁਲ ਤੁਹਾਡੇ ਸਾਹਮਣੇ ਹੀ ਹੈ ਵੀਡੀਓ। ਅਤੇ ਵੇਖੋ, ਜਿਹੜਾ ਗਿ ਜਿਹੜਾ ਭਰਿਆ ਸਿਲੰਡਰ ਉਹਦੇ ਪਾਣੀ ਬਿਲਕੁਲ ਉਵੇਂ ਦਾ ਉਵੇਂ ਪਿਆ ਉੱਤੇ, ਇਹਨੇ ਸੁੱਕਣਾ ਨਹੀਂ ਕਿਉਂਕਿ ਇਹ ਸਿਲੰਡਰ ਭਰਿਆ ਹੋਇਆ, ਇਹਨੇ ਬਿਲਕੁਲ ਐਵੇਂ ਹੀ ਰਹਿਣਾ। ਅਤੇ ਜਿੱਥੋਂ ਤੱਕ ਖਤਮ ਹੋਇਆ ਹੋਊਗਾ ਉੱਥੋਂ ਤੱਕ ਇਹ ਸੁੱਕ ਜੂਗਾ, ਜਿੱਥੋਂ ਤੱਕ ਜਿੱਥੋਂ ਤੱਕ ਖਤਮ ਹੋਇਆ ਉੱਥੋਂ ਤੱਕ ਸੁੱਕ ਜਾਣਾ ਇਹਨੇ, ਅਤੇ ਜਿੱਥੋਂ ਤੱਕ ਭਰਿਆ ਹੋਊਗਾ ਉੱਥੋਂ ਤੱਕ ਨਹੀਂ ਇਹਨੇ ਸੁੱਕਣਾ। ਅਤੇ ਦੂਜਾ ਸਿਲੰਡਰ ਆਪਣਾ ਬਿਲਕੁਲ ਸੁੱਕ ਗਿਆ ਕਿਉਂਕਿ ਉਹਨੇ ਸੁੱਕਣਾ ਹੀ ਹੈ, ਕਿਉਂਕਿ ਉਹ ਖਾਲੀ, ਉਹਦੇ ਵਿੱਚ ਗੈਸ ਬਿਲਕੁਲ ਨਹੀਂ ਹੈਗੀ। ਅਤੇ ਇਹ ਜਿਹੜਾ ਆਪਣਾ ਸਿਲੰਡਰ ਬਿਲਕੁਲ ਭਰਿਆ ਹੋਇਆ ਅਤੇ ਵੇਖੋ ਪਾਣੀ ਆਪਣੇ ਉਵੇਂ ਹੀ ਹੱਥਾਂ ਨੂੰ ਲੱਗੀ ਜਾਂਦਾ ਅਤੇ ਉਹ ਬਿਲਕੁਲ ਆਪਣਾ ਸੁੱਕਿਆ ਹੋਇਆ। ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਆਪਣਾ ਗਲ ਗੈਸ ਸਿਲੰਡਰ ਨੂੰ ਚੈੱਕ ਕਰਨਾ ਹੋਵੇ ਤਾਂ ਕਰ ਸਕਦੇ ਹੋ। ਇਸੇ ਤਰ੍ਹਾਂ ਭੈਣਾਂ ਸਾਡੀਆਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਹੋਰ ਵੀ ਭੈਣਾਂ ਨੂੰ, ਤਾਂ ਜੋ ਪਤਾ ਲੱਗ ਸਕੇ ਉਹਨਾਂ ਨੂੰ। ਅਤੇ ਜੇ ਸਾਡੇ ਨਵੇਂ ਚੈਨ ਸਾਡੇ ਚੈਨਲ 'ਤੇ ਤੁਸੀਂ ਨਵੇਂ ਆਏ ਹੋ ਤਾਂ ਤੁਸੀਂ ਸਾਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਸਾਡੀ ਕਿਵੇਂ ਦੀ ਲੱਗਦੀ ਹੈ। ਅਤੇ ਇਸ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਕਿਉਂਕਿ ਅਸੀਂ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ ਅਤੇ ਇਸ ਤਰ੍ਹਾਂ ਸਾਨੂੰ ਵਧੀਆ ਲੱਗਦਾ ਜਦੋਂ ਤੁਸੀਂ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤਾਂ ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ ਵੀ ਸਾਨੂੰ ਸਪੋਰਟ ਕਰਦੇ ਆ। ਅਤੇ ਇਸ ਤਰ੍ਹਾਂ ਵੇਖੋ ਆਪਾਂ ਸਿਲੰਡਰਾਂ ਨੂੰ ਚੈੱਕ ਕਰ ਸਕਦੇ ਹਾਂ। ਵੇਖੋ, ਆਪਣਾ ਜਿਹੜਾ ਭਰਿਆ ਸਿਲੰਡਰ ਬਿਲਕੁਲ ਉਵੇਂ ਗਿੱਲਾ ਪਾਣੀ ਝਾਕਣ ਡਿਆ ਉੱਤੇ, ਅਤੇ ਜਿਹੜਾ ਦੂਸਰਾ ਖਾਲੀ ਸਿਲੰਡਰ ਉਹ ਬਿਲਕੁਲ ਸੁੱਕ ਗਿਆ, ਬਿਲਕੁਲ ਉਹ ਡਰਾਈ ਹੋ ਗਿਆ। ਅਤੇ ਇਸੇ ਤਰ੍ਹਾਂ ਆਪਾਂ ਪਾਣੀ ਦੇ ਗਲਾਸ 'ਚ ਵੇਖੋ, ਜਿਵੇਂ ਨਾ ਗਲਾਸ ਵਿੱਚ ਪਾਣੀ ਪਾ ਕੇ ਬਰਫ਼ ਵਾਲਾ, ਤੁਹਾਨੂੰ ਫਿਰ ਦੱਸ ਦਿੰਦੇ ਇੱਕ ਵਾਰ। ਜਦੋਂ ਆਪਾਂ ਗਲਾਸ 'ਚ ਪਾਣੀ ਪਾਉਂਦੇ ਹਾਂ, ਵੇਖੋ ਸਾਈਡਾਂ 'ਤੇ ਜਿੱਥੋਂ ਤੱਕ ਪਾਣੀ ਠੰਡਾ ਹੁੰਦਾ ਉੱਥੋਂ ਤੱਕ ਨਾ ਵੀਡੀਓ 'ਚ ਚੰਗੀ ਤਰ੍ਹਾਂ ਤੁਹਾਨੂੰ ਦਿਸਦਾ ਨਹੀਂ ਪਿਆ, ਤੇ ਉੱਥੋਂ ਤੱਕ ਆਪਣਾ ਨਾ ਗੈ ਸਾਈਡਾਂ 'ਤੇ ਜੰਮ ਜਾਂਦਾ ਪਾਣੀ ਜਿਹਾ। ਇਸੇ ਤਰ੍ਹਾਂ ਹੀ ਇਹਦੇ ਸਿਲੰਡਰ ਨਾਲ ਹੁੰਦਾ, ਜਿੱਥੋਂ ਤੱਕ ਸਿਲੰਡਰ ਭਰਿਆ ਹੋਊਗਾ ਉੱਥੋਂ ਤੱਕ ਤੁਹਾਡਾ ਪਾਣੀ ਜੰਮ ਜੂਗਾ ਉੱਤੇ ਬਾਹਰਲੀ ਸਾਈਡ 'ਤੇ, ਅਤੇ ਜਿੱਥੋਂ ਖਾਲੀ ਹੋਊਗਾ ਉੱਤੋਂ ਬਿਲਕੁਲ ਜਿਹੜੀ ਆਪਣੀ ਨਾ ਪਾਣੀ ਨੇ ਸੁੱਕ ਜਾਣਾ ਉੱਥੋਂ ਤੱਕ। ਅਤੇ ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਸਿਲੰਡਰ ਆਪਣਾ ਅੱਧਾ ਰਹਿ ਗਿਆ ਜਾਂ ਅੱਧੇ ਤੋਂ ਥੋੜ੍ਹਾ ਰਹਿ ਗਿਆ। ਇਸੇ ਤਰ੍ਹਾਂ ਆਪਾਂ ਵੇਖ ਕੇ ਅਤੇ ਚੈੱਕ, ਪਾਣੀ ਪਾ ਕੇ ਉੱਪਰ ਤੇ ਚੈੱਕ ਕਰ ਸਕਦੇ। ਆਪਾਂ ਨੋਰਮਲ ਹੀ ਪਾਣੀ ਪਾਉਣਾ, ਦੂਜਾ ਗਰਮ ਪਾਣੀ ਨਹੀਂ ਪਾਉਣਾ, ਨਾ ਜ਼ਿਆਦਾ ਠੰਡਾ ਪਾਉਣਾ। ਬਸ ਨੋਰਮਲ ਪਾਣੀ ਜਿਹੜਾ ਆਪਣਾ ਆਮ ਟੂਟੀਆਂ 'ਚ ਹੁੰਦਾ, ਉਹ ਤੁਸੀਂ ਪਾ ਦਿਓ ਇਹਦੇ ਉੱਤੇ ਅਤੇ ਪਾ ਕੇ ਅਤੇ ਚੈੱਕ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਘਰ ਵਿੱਚ ਚੈੱਕ ਕਰਕੇ ਆਪਣੇ ਸਿਲੰਡਰ ਜ਼ਰੂਰ ਵੇਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਭੈਣਾਂ ਨੂੰ ਪਤਾ ਲੱਗ ਸਕੇ, ਅਤੇ ਲਾਈਕ ਦਾ ਬਟਨ ਵੀ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਉਹਦੇ ਕੋਈ ਪੈਸੇ ਨਹੀਂ ਲੱਗਦੇ ਅਤੇ ਸਾਨੂੰ ਵੀ ਵਧੀਆ ਲੱਗਦਾ ਜਦੋਂ ਤੁਸੀਂ ਸਾਨੂੰ ਸਪੋਰਟ ਕਰਦੇ ਹੋ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। Thank you.